Hallelujah, hallelujah.
Hallelujah, Hallelujah.
ਪ੍ਰਧਾਨ ਜੀ, ਅੱਜ ਤੁਸੀਂ ਡੀਜੀਪੀ ਸਾਹਿਬ ਕੋਲ ਆਏ ਹੋ, ਕੀ ਮੁੱਦਾ ਸੀਗਾ ਤੁਹਾਡਾ, ਕੀ ਮਸਲਾ ਸੀ?
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਅਸੀਂ ਡੀਜੀਪੀ ਸਾਹਿਬ ਦੇ ਆਫਿਸ ਆਏ ਆ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ, ਪਿਛਲੇ ਦਿਨਾਂ ਦੇ ਵਿੱਚ ਇੱਕ ਪਖੰਡੀ ਬਾਬਾ ਜੋ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਵਾ, ਜੋ ਮਸੀਹ ਭਾਈਚਾਰੇ ਨੂੰ ਢਾਹ ਲਾਉਣਾ ਚਾਹੁੰਦਾ ਵਾ, ਅੱਜ ਉਹਦੇ ਖਿਲਾਫ ਔਰ ਜੋ ਉਹਦੇ ਨਾਲ ਇੱਕ ਪਖੰਡਣ ਔਰਤ ਹੈਗੀ ਜੋ ਮਸੀਹ ਭਾਈਚਾਰੇ ਨੂੰ ਗਲਤ ਬੋਲਦੀ ਆ, ਜੋ ਸਾਡੇ ਧਰਮ ਗੁਰੂ Apostle Ankur Narula ਜੀ ਦੇ ਬਾਰੇ ਗਲਤ ਬੋਲਦੀ ਆ, ਇਹਨਾਂ ਦੋਵਾਂ ਜੋੜੇ ਦੇ ਉੱਪਰ ਜਿਹੜਾ ਪਰਚਾ ਦਰਜ ਅੱਜ ਹੋ ਚੁੱਕਾ ਵਾ। ਉਹਦੀ ਐਫ ਆਈ ਆਰ the copy ਅਸੀਂ ਡੀਜੀਪੀ ਸਾਹਿਬ ਕੋਲ ਲੈ ਲਈ ਆ ਔਰ ਇਹਦੇ ਉੱਪਰ ਦੋ ਸੌ ਪਚਾਨਵੇਂ ਦਾ ਪਰਚਾ ਜਿਹੜਾ ਹੈਗਾ ਦਰਜ ਹੋ ਚੁੱਕਾ ਔਰ ਵੱਖ-ਵੱਖ ਧਾਰਾਵਾਂ ਦੇ ਹੇਠ ਹੋਰ ਵੀ ਧਾਰਾਵਾਂ ਇਹਨਾਂ ਦੇ ਲੱਗ ਕੇ ਪਰਚਾ ਦਰਜ ਹੋ ਚੁੱਕਾ। ਅਸੀਂ ਧੰਨਵਾਦ ਕਰਦੇ ਆ ਪ੍ਰਸ਼ਾਸਨ ਦਾ, ਜਲੰਧਰ ਪੁਲਿਸ ਪ੍ਰਸ਼ਾਸਨ ਦਾ, ਡੀਜੀਪੀ ਸਾਹਿਬ ਦਾ, ਜਿਹੜਾ ਇਹਨਾਂ ਦੇ ਪਰਚਾ ਦਰਜ ਕਰਤਾ ਔਰ ਜਿਹੜੀ ਅਗਲੀ ਕਾਰਵਾਈ ਆ ਅ- ਅਮਲ ਦੇ ਵਿੱਚ ਇਹਨਾਂ ਨੇ ਲਿਆਤੀ ਆ। ਉਹਦੇ ਵਿੱਚ ਜਿਹੜਾ ਇਹਦਾ ਵਿਜ਼ਟਰ ਵੀਜ਼ੇ ਤੇ ਜਿਹੜਾ ਇਹ ਆਇਆ ਵਾ, ਇਹਨੂੰ ਹੁਣ ਜਿਹੜਾ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਏਗਾ ਔਰ ਇਹ ਜਿਹੜਾ ਜਿਹੜਾ ਵਿਜ਼ਟਰ ਵੀਜ਼ਾ ਉਹ ਵੀ ਕੈਂਸਲ ਕੀਤਾ ਜਾਏਗਾ। ਔਰ ਮੈਂ ਦੱਸਣਾ ਚਾਹੁੰਦਾ ਵੀ ਜਿਹੜੀਆਂ ਮਸੀਹ ਵਿਰੋਧੀ ਤਾਕਤਾਂ ਹੈਗੀਆਂ, ਜਿਹੜੀਆਂ ਮਸੀਹ ਭਾਈਚਾਰੇ ਨੂੰ ਢਾਹ ਲਾਉਣਾ ਚਾਹੁੰਦੀਆਂ ਵਾ, ਜਿਹੜੀਆਂ ਵੱਖ-ਵੱਖ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਇਹ ਮਿਲ ਕੇ ਜਿਹੜੇ ਲੋਕ ਕੰਮ ਕਰਦੇ ਆ, ਇਹਨਾਂ ਦਾ ਮੂੰਹ ਤੋੜਮਾ ਜਵਾਬ ਮਸੀਹ ਭਾਈਚਾਰਾ ਜ਼ਰੂਰ ਦੇਵੇਗਾ। ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤਤਪਰ ਤੱਤ ਤਿਆਰ ਆ ਆਪਣੇ ਮਸੀਹ ਭਾਈਚਾਰੇ ਦੇ ਲਈ, ਆਪਣੇ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ। ਔਰ ਸਮੇਂ-ਸਮੇਂ ਤੇ ਜਦੋਂ ਵੀ ਕੋਈ ਵੀ ਜਿਹੜਾ ਬੰਦਾ ਆ ਕੇ ਮਸੀਹ ਭਾਈਚਾਰੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰੇਗਾ ਜਾਂ ਮਸੀਹ ਭਾਈਚਾਰੇ ਨੂੰ ਗੰਦ ਕੂੜਾ ਦੱਸੂਗਾ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾਈ ਜਾਏਗੀ, ਜਿੱਦਾਂ ਵੀ ਇਹ ਜੋੜੇ ਤੇ ਕਰਵਾਈ ਗਈ ਆ। ਮੈਂ ਧੰਨਵਾਦ ਕਰਦਾ ਪਰਮੇਸ਼ਵਰ ਦਾ ਵੀ, ਆਪਣੇ ਸਾਰੇ ਮਸੀਹ ਭੈਣ ਭਰਾਵਾਂ ਦਾ ਵੀ ਔਰ ਪ੍ਰਸ਼ਾਸਨ ਦਾ ਵੀ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।